ਅੰਮ੍ਰਿਤਸਰ ਨਗਰ ਨਿਗਮ ਦੀ ਲੈਂਡ ਵਿਭਾਗ ਦੀ ਟੀਮ ਵੱਲੋਂ ਨਜਾਇਜ਼ ਕਬਜ਼ਿਆਂ ਦੇ ਖਿਲਾਫ ਕਾਰਵਾਈ ਕੀਤੀ ਗਈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਲੈਂਡ ਵਿਭਾਗ ਦੇ ਅਧਿਕਾਰੀ ਰਾਜਕੁਮਾਰ ਨੇ ਦੱਸਿਆ ਕਿ ਰੇਲਵੇ ਸਟੇਸ਼ਨ ਦੇ ਨੇੜੇ ਸਾਈਕਲ ਮਾਰਕੀਟ ਵਾਲੇ ਦੁਕਾਨਦਾਰਾਂ ਨਾਲ ਮੁਲਾਕਾਤ ਕੀਤੀ ਗਈ ਹੈ ਅਤੇ ਉਹਨਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਉਹ ਆਪਣੇ ਨਜਾਇਜ਼ ਕਬਜ਼ੇ ਹਟਾ ਲੈਣ, ਨਹੀਂ ਤਾਂ ਉਹਨਾਂ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇਗੀ। ਇਸ ਤੋਂ ਇਲਾਵਾ ਰਾਮ ਤੀਰਥ ਰੋਡ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਸਾਹਮਣੇ ਮਾਰਕੀਟ ਵਿਖੇ ਨਜਾਇਜ਼ ਕਬਜ਼ਿਆਂ ਨੂੰ ਹਟਾਇਆ ਗਿਆ ਅਤੇ ਨਾਲ ਹੀ ਉਹਨਾਂ ਨੇ ਸ਼ਹਿਰ ਵਾਸੀਆਂ ਨੂੰ ਅਤੇ ਦੁਕਾਨਦਾਰਾਂ ਨੂੰ ਅਪੀਲ ਕੀਤੀ ਕਿ ਉਹ ਨਜਾਇਜ਼ ਕਬਜ਼ੇ ਨਾ ਕਰਨ।
ਦੇਖੋ ਜੀ, ਇਹ ਮਾਣਯੋਗ ਆਪਣਾ ਕਮਿਸ਼ਨਰ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ, ਮਾਣਯੋਗ ਮੇਅਰ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜਾ ਵਾ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਜਿਹੜਾ ਵਾ ਐਂਟੀ ਐਨਕਰੋਚਮੈਂਟ ਡਰਾਈਵ ਤਹਿਤ ਜਿਹੜਾ ਵਾ ਪਿਛਲੇ ਕਾਫੀ ਦਿਨਾਂ ਤੋਂ ਜਿਹੜਾ ਕਾਰਵਾਈਆਂ ਦਾ ਸਿਲਸਿਲਾ ਚੱਲ ਰਿਹਾ ਸੀ। ਐਸੇ ਤਹਿਤ ਜਿਹੜਾ ਵਾ ਅੱਜ ਇੱਕ ਆਪਣਾ ਸਾਈਕਲ ਮਾਰਕੀਟ ਜਿਹੜਾ ਵਾ ਰੇਲਵੇ ਸਟੇਸ਼ਨ ਦੇ ਨਜ਼ਦੀਕ ਜਿਹੜਾ ਮਾਰਕੀਟ ਸੀ, ਉੱਥੇ ਸ਼ਾਪਕੀਪਰਸ ਨੂੰ ਜਿਹੜਾ ਵਾ ਉਹਨਾਂ ਨੂੰ ਇੱਕ ਡੋਰ ਟੂ ਡੋਰ ਜਿਹੜਾ ਵਾ ਵਾਰਨਿੰਗ ਦਿੱਤੀ ਗਈ ਹੈ, ਕਿਉਂਕਿ ਪਿਛਲੇ ਦਿਨੀਂ ਜਿਹੜਾ ਵਾ ਆਪਣਾ ADCP madam ਜਿਹੜਾ ਵਾ ਅਮਨਦੀਪ ਕੌਰ ਜੀ ਨੇ ਵੀ ਆਪਣਾ ਡੋਰ ਟੂ ਡੋਰ ਉਹਨਾਂ ਨੂੰ ਮਿਲ ਕੇ ਕਿਹਾ ਸੀ ਕਿ ਇੱਥੇ ਟ੍ਰੈਫਿਕ ਦੀ ਸਮੱਸਿਆ ਜਿਹੜਾ ਵਾ ਇਲੀਗਲ ਐਨਕਰੋਚਮੈਂਟ ਕਰਕੇ ਜਿਹੜਾ ਵਾ ਸੜਕਾਂ ਤੇ ਉੱਥੇ ਜਗ੍ਹਾ ਵੀ ਕਾਫੀ ਪੁਲ ਬਣਨ ਦੇ ਕਰਕੇ ਘੱਟ ਹੈ ਉੱਥੇ, ਤੇ ਜਿਹੜਾ ਲੋਕਾਂ ਨੂੰ, ਆਮ ਸ਼ਹਿਰੀਆਂ ਨੂੰ ਜਿਹੜਾ ਵਾ ਕਾਫੀ ਮੁਸ਼ਕਲ ਆ ਰਹੀ ਸੀ। ਤੇ ਅਸੀਂ ਇੱਥੇ ਉੱਥੇ ਇੱਕ ਸਰਵੇ ਦੌਰਾਨ ਜਿਹੜਾ ਵਾ ਹਰ ਦੁਕਾਨਦਾਰ ਦਾ ਜਿਹੜਾ ਵਾ ਨਾਮ ਵਗੈਰਾ ਉਹਦਾ, ਉਹਨਾਂ ਦਾ ਮੋਬਾਈਲ ਨੰਬਰ ਨੋਟ ਕਰ ਲਿਆ ਹੈ। ਹੁਣ ਲਿਖਤੀ ਰੂਪ ਵਿੱਚ ਮਾਨਯੋਗ ਕਮਿਸ਼ਨਰ ਜੀ ਤੋਂ ਆਪਣਾ ਹੁਕਮ ਲੈ ਕੇ ਜਿਹੜਾ ਵਾ ਉਹਨਾਂ ਨੂੰ ਨੋਟਿਸ ਜਾਰੀ ਕਰਤੇ ਜਾਣਗੇ। ਤੇ ਉਸ ਤੋਂ ਇਲਾਵਾ ਜਿਹੜਾ ਵਾ ਸ਼ਹਿਰ ਦੇ ਜਿਹੜੇ ਹੋਰ ਵੱਖ-ਵੱਖ ਇਲਾਕਿਆਂ ਵਿੱਚ ਆਪਣਾ ਪੁਤਲੀ ਘਰ, ਆਪਣਾ ਰਾਮਤੀਰਥ ਰੋਡ ਤੇ ਜਿਹੜਾ ਵਾ ਕੱਲ੍ਹ ਇੱਕ ਵੀਡੀਓ ਵਾਇਰਲ ਹੋਈ ਸੀ ਕਿ ਮੰਦਿਰ ਦੇ ਸਾਹਮਣੇ ਜਿਹੜਾ ਵਾ ਆਪਣਾ ਚਿਕਨ ਵਾਲੀਆਂ ਰੇਹੜੀਆਂ ਜਿਹੜੀਆਂ ਉਹ ਲੱਗੀਆਂ, ਜਿਹਦੇ ਨਾਲ ਜਿਹੜਾ ਮੰਦਿਰ ਦੀ ਜਿਹੜੀ ਆ ਉਹਦੀ ਦਿੱਖ ਜਿਹੜੀ ਆ ਜਾਂ ਉਹਦੀ ਸ਼ਰਧਾ ਵਿੱਚ ਜਿਹੜਾ ਵਾ ਫਰਕ ਪੈਂਦਾ, ਬੇਅਦਬੀ ਹੋ ਰਹੀ ਆ। ਉੱਥੇ ਜਿਹੜਾ ਵਾ ਅੱਜ ਸਮਾਨ ਜਿਹੜਾ ਵਾ ਉਹਨਾਂ ਦੀ ਰੇਹੜੀਆਂ ਜਿਹੜੀਆਂ ਲੱਗੀਆਂ ਸੀ ਉਹ ਚੁਕਵਾਈਆਂ ਗਈਆਂ। ਤੇ ਇਸ ਤੋਂ ਇਲਾਵਾ ਜਿਹੜਾ ਵਾ ਹੁਣ ਇੱਥੇ ਆਪਣਾ ਕਬੀਰ ਮਾਰਕੀਟ ਜਿਹੜਾ ਵਾ ਵੈਲਫੇਅਰ ਐਸੋਸੀਏਸ਼ਨ ਦੇ ਜਿਹੜਾ ਉਹਨਾਂ ਵੱਲੋਂ ਇੱਕ ਸ਼ਿਕਾਇਤ ਸੀ ਕਿ ਜਿਹੜਾ ਵਾ ਇਹ ਰੇਹੜੀ ਵਾਲੇ ਜਿਹੜੇ ਆ ਬਾਹਰ ਫੁੱਟਪਾਥ ਦੇ ਨਾਲ ਨਾਲ ਹੁਣ ਅੰਦਰ ਕਲੋਨੀ ਵਾਲੀ ਸਾਈਡ ਵੀ ਜਿਹੜਾ ਕੋਈ 8-10 ਰੇਹੜੀਆਂ ਜਿਹੜੀਆਂ ਅੰਦਰ ਲੱਗ ਗਈਆਂ, ਜਿਨ੍ਹਾਂ ਨੂੰ ਅੱਜ ਹਟਾਉਣ ਵਾਸਤੇ ਨਗਰ ਨਿਗਮ ਦੀ ਆਪਣਾ ਸਟੇਟ ਵਿਭਾਗ ਦੀ ਟੀਮ ਦੇ ਨਾਲ ਜਿਹੜਾ ਵਾ ਅੱਜ ਕਾਰਵਾਈ ਇੱਥੇ ਕੀਤੀ ਜਾ ਰਹੀ ਹੈ। ਇਸ ਪ੍ਰਸ਼ਾਸਨ ਨੂੰ ਇਹਦੇ ਵਾਸਤੇ ਇੱਕ ਕੋਈ ਵੱਡਾ ਕਠੋਰ ਕੋਈ ਕਾਨੂੰਨ ਜਿਹੜਾ ਬਣਾਉਣਾ ਚਾਹੀਦਾ, ਜਿੱਥੇ ਜਿਹੜਾ ਇਹਨਾਂ ਲੋਕਾਂ ਦਾ ਜਿਹੜਾ ਵਾ ਇਹਨਾਂ ਕਾਰਵਾਈਆਂ ਤੇ ਜਿਹੜਾ ਠੱਲ੍ਹ ਪੱਕੀ ਤੌਰ ਤੇ ਪੈ ਸਕੇ।
ਅੰਮ੍ਰਿਤਸਰ ਨਗਰ ਨਿਗਮ ਲੈਂਡ ਵਿਭਾਗ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਹਨ ਨਜਾਇਜ਼ ਕਬਜ਼ਿਆਂ ਦੇ ਖਿਲਾਫ। ਇਸੇ ਤਹਿਤ ਹੀ ਮੰਗਲਵਾਰ ਨੂੰ ਵੀ ਜਿਹੜੇ ਦੁਕਾਨਦਾਰਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਸਨ, ਨਗਰ ਨਿਗਮ ਦੇ ਲੈਂਡ ਵਿਭਾਗ ਵੱਲੋਂ ਉਹ ਨਜਾਇਜ਼ ਕਬਜ਼ੇ ਹਟਾਏ ਗਏ। ਇਸ ਮੌਕੇ ਗੱਲਬਾਤ ਕਰਦੇ ਹੋਏ ਲੈਂਡ ਵਿਭਾਗ ਦੇ ਅਧਿਕਾਰੀ ਰਾਜਕੁਮਾਰ ਨੇ ਆਖਿਆ ਕਿ ਦੁਕਾਨਦਾਰ ਨਜਾਇਜ਼ ਕਬਜ਼ੇ ਨਾ ਕਰਨ। ਉਹਨਾਂ ਨੇ ਆਖਿਆ ਕਿ ਅਗਰ ਦੁਕਾਨਦਾਰ ਨਜਾਇਜ਼ ਕਬਜ਼ੇ ਕਰਨਗੇ ਤਾਂ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ। Amritsar Fastway khabarnama ਲਈ ਕੈਮਰਾਮੈਨ ਗੁਰਸੇਵਕ ਸਿੰਘ ਦੇ ਨਾਲ ਰਕੇਸ਼ ਕੁਮਾਰ।